ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ?
ਤੁਸੀਂ ਬਣਾਏ ਹੋਣੇ ਆ, ਤੁਸੀਂ ਬਣਾਏ ਹੋਣੇ ਆ,
ਆਪਣੀ ਭਰਤੀ ਦਾ ਕੀ ਬਣੂਗਾ ਜੀ? ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ।
ਅਸੀਂ ਤਾਂ ਕਿਹੜਾ ਬਣਾਏ ਆ।
ਹਾਂਜੀ,
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ ਅਕਾਲੀ ਦਲ ਬਣਾਵਾਂਗੇ।
ਕਿਹੜਾ
ਇਹ ਭਗੌੜਾ ਦਲ ਹੈ, ਸਾਡਾ ਅਕਾਲੀ ਦਲ ਹੋਏਗਾ।
ਤੁਹਾਡਾ?
ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਦਤਮੀਜ਼ੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ, ਫਿਰ ਨਾਲ video ਬਣਾਉਣੀ। ਮੈਂ ਸੋਚ ਨਹੀਂ ਸਕਦੀ, ਕਿਉਂਕਿ ਮੇਰੇ ਤੇ ਦਿਮਾਗ ਸੀ ਵੀ ਸ਼ਾਇਦ ਇਹਦੇ ਅਕਾਲੀ ਦਲ ਦਾ ਦਰਦ ਹੋਵੇ, ਇਹ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰਾਂਗੇ। ਪਰ ਜਿਸ ਬਦਤਮੀਜ਼ੀ ਨਾਲ ਉਹਨਾਂ ਗੱਲਾਂ ਕੀਤੀਆਂ, ਉਹ ਇੱਕ ਵਰਕਰ ਦਾ ਫੋਨ ਆਇਆ। ਮੈਂ ਆਪਣੇ ਸੁਭਾਅ ਦੇ ਅਨੁਸਾਰ ਫੋਨ ਚੱਕਿਆ, ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕਦੀ ਹਾਂ। ਜਿਸ ਵੇਲੇ ਉਹਨੇ ਫੋਨ ਕੀਤਾ, ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ।
ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ?
ਤੁਸੀਂ ਬਣਾਏ ਹੋਣੇ ਆ, ਤੁਸੀਂ ਬਣਾਏ ਹੋਣੇ ਆ,
ਆਪਣੀ ਭਰਤੀ ਦਾ ਕੀ ਬਣੂਗਾ ਜੀ? ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ।
ਅਸੀਂ ਤਾਂ ਕਿਹੜਾ ਬਣਾਏ ਆ।
ਹਾਂਜੀ,
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ ਅਕਾਲੀ ਦਲ ਬਣਾਵਾਂਗੇ।
ਕਿਹੜਾ
ਇਹ ਭਗੌੜਾ ਦਲ ਹੈ, ਸਾਡਾ ਅਕਾਲੀ ਦਲ ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਕਮ- ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ, ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਕਿਉਂ ਮੈਂ ਬਣਦਾ ਨਹੀਂ ਉਹਨਾਂ ਦੇ ਕਹਿਣ ਤੇ? ਨਹੀਂ, ਮੈਂ ਤੇ ਉਹਨਾਂ ਦੇ ਕਹਿਣ ਤੇ ਬਣਦੀ ਨਹੀਂ ਜੀ, ਉਹਦੇ ਬਣਾਉਂਦੇ
ਨਹੀਂ ਜੀ, ਤੁਸੀਂ ਦਸ ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ, ਕਿੰਨੀ ਐਸ਼ ਕੀਤੀ, ਤੇ ਹੁਣ ਆਪਾਂ ਐਂ ਕਰੀ ਜਾਂਦੇ ਆ ਜੀ।
ਕੀ ਐਸੀ ਕੀ ਐਸੀ ਦੱਸੋ ਪਹਿਲਾਂ।
ਬਹੁਤ ਅਹੁਦੇ ਰਹੇ ਤੁਹਾਡੇ ਕੋਲ ਜੀ, ਕਿੰਨੇ ਵਾਰੀ ਇਲੈਕਸ਼ਨ ਲੜੇ ਤੁਸੀਂ?
ਨਹੀਂ ਨਹੀਂ, ਜੇ ਮੈਂ ਬਣਦੀ ਰਹੀ, ਕੰਮ ਨਹੀਂ ਕੀਤਾ।
ਨਹੀਂ, ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ, ਪਾਰਟੀ ਦਾ ਹੀ ਕਰਨਾ ਸੀ ਨਾ ਜੀ।
ਕਿਸੇ ਦੇ ਪਿਓ ਦੀ ਹੈ ਪ੍ਰਧਾਨਗੀ? ਕਿਸੇ ਦੇ ਪਿਓ ਦੀ ਪ੍ਰਧਾਨਗੀ ਹੈ? ਪਾਰਟੀ ਕਿਸੇ ਦੇ ਪਿਓ ਦੀ ਹੈ?
ਉਹੀ ਤਾਂ ਮੈਂ ਕਹਿੰਦਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ।
ਮੈਂ ਪਾਰਟੀ 'ਚ ਕੰਮ ਕੀਤਾ। ਨਹੀਂ ਤੇ ਉਹ ਪਿਓ ਦੀ ਨਾ ਨਾ ਬਣਾਉਣ, ਉਹ ਪਿਓ ਦੀ ਨਾ ਨਾ ਬਣਾਉਣ, ਉਹ ਸਾਰੇ ਨੂੰ ਬਰਾਬਰ ਸਮਝਣ।
ਉਹੀ ਤਾਂ ਕਹਿੰਦਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿੰਦਾ ਨਾ, ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ, ਫਿਰ ਹੋਰ ਵੀ ਬਣ ਸਕਦਾ ਕੋਈ ਜੀ।
ਨਹੀਂ ਬਣ ਜੇ, ਬੜੇ ਬੜੇ ਬਣ ਗਿਆ, ਠੀਕ ਹੈ।
ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਸੀ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ,
ਨਹੀਂ, ਅਸੀਂ ਤਾਂ ਕੋਈ ਨਹੀਂ ਕਹਿੰਦੇ।
ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ। ਆ ਚਰਨ ਚੰਦੂ ਮਾਜਰਾ ਵੇਖ ਲਓ ਤੁਸੀਂ, ਚੰਦੂ ਮਾਜਰਾ ਕਿੰਨੇ ਇਲੈਕਸ਼ਨ ਲੜੇ ਆ ਜੀ?
ਤੈਨੂੰ ਕੋਈ ਤਕਲੀਫ ਹੋਈ ਹੈ ਅੱਜ ਪ੍ਰਧਾਨ ਬਣਦਾ?
ਪੰਦਰਾਂ ਸੋਲਾਂ ਇਲੈਕਸ਼ਨ ਲੜੇ ਹੋਣਗੇ।
ਤੁਹਾਨੂੰ ਬਾਦਲ ਦੇ ਪ੍ਰਧਾਨ ਬਣਨ ਦੀ ਤਕਲੀਫ ਹੋਈ ਹੈ ਕਿ ਖੁਸ਼ੀ ਹੋਈ ਹੈ?
ਸਾਨੂੰ ਖੁਸ਼ੀ ਹੋਈ ਹੈ ਜੀ ਸੂਚੀ, ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਫੋਨ ਮੈਂ ਤਾਂ ਜੀ।
ਮੈਂ ਵਧਾਈਆਂ ਦੇ ਦੋ, ਬਸ ਠੀਕ ਹੈ। ਨਹੀਂ ਨਹੀਂ, ਉਹ ਮੈਨੂੰ ਕੋਈ ਮੇਰੀ ਨਾ ਚਿੰਤਾ ਕਰ, ਤੂੰ ਆਪਣਾ ਧਿਆਨ ਰੱਖ।
ਮੈਂ ਕਿਹਾ ਮਨ ਮਨ ਦੁਖੀ ਹੋਊਗਾ ਤੁਹਾਡਾ ਜੀ।
ਇਹ ਤਾਂ।
ਜੀ।
ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ?
ਤੁਸੀਂ ਬਣਾਏ ਹੋਣੇ ਆ।
ਆਪਣੀ ਭਰਤੀ ਦਾ ਕੀ ਬਣੂਗਾ ਜੀ?
ਤੁਸੀਂ ਬਣਾਏ ਹੋਣੇ ਆ।
ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ।
ਅਸੀਂ ਤਾਂ ਬਣਾਏ ਆ।
ਹਾਂਜੀ।
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ ਅਕਾਲੀ ਦਲ ਬਣਾਵਾਂਗੇ।
ਕਿਹੜਾ?
ਇਹ ਭਗੌੜਾ ਦਲ ਹੈ, ਸਾਡਾ ਅਕਾਲੀ ਦਲ ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਕਮ- ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ? ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਕਿਉਂ, ਮੈਂ ਬਣਦਾ ਹੀ ਨਹੀਂ ਉਹਦੇ ਕਹਿਣ ਤੇ। ਨਹੀਂ, ਮੈਂ ਤੇ ਉਹਨਾਂ ਦੇ ਕਹਿਣ ਤੇ ਬਣਦੀ ਨਹੀਂ ਸੀ, ਉਹਦੇ ਬਣਾਉਂਦੇ ਸੀ।
ਨਹੀਂ ਜੀ, ਤੁਸੀਂ ਦਸ ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ, ਕਿੰਨੀ ਐਸ਼ ਕੀਤੀ, ਤੇ ਹੁਣ ਆਪਾਂ ਐਂ ਕਰੀ ਜਾਂਦੇ ਆ ਜੀ।
ਕੀ ਐਸ਼ ਕੀ ਐਸ਼ ਕੀਤੀ, ਮੈਨੂੰ ਦੱਸੋ ਪਹਿਲਾਂ।
ਬਹੁਤ ਅਹੁਦੇ ਰਹੇ ਤੁਹਾਡੇ ਕੋਲ ਜੀ, ਕਿੰਨੇ ਵਾਰੀ ਇਲੈਕਸ਼ਨ ਲੜੇ ਤੁਸੀਂ?
ਨਹੀਂ ਨਹੀਂ, ਜੇ ਮੈਂ ਬਣਦੀ ਰਹੀ, ਕੰਮ ਨਹੀਂ ਕੀਤਾ।
ਨਹੀਂ, ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ, ਪਾਰਟੀ ਦਾ ਹੀ ਕਰਨਾ ਸੀ ਨਾ ਜੀ।
ਕਿਸੇ ਦੇ ਪਿਓ ਦੀ ਹੈ ਪ੍ਰਧਾਨਗੀ? ਕਿਸੇ ਦੇ ਪਿਓ ਦੀ ਪ੍ਰਧਾਨਗੀ ਹੈ? ਪਾਰਟੀ ਕਿਸੇ ਦੇ ਪਿਓ ਦੀ ਹੈ?
ਉਹੀ ਤਾਂ ਮੈਂ ਕਹਿੰਦਾ, ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ।
ਮੈਂ ਪਾਰਟੀ 'ਚ ਕੰਮ ਕੀਤਾ। ਨਹੀਂ ਤੇ ਉਹ ਪਿਓ ਦੀ ਨਾ ਨਾ ਬਣਾਉਣ, ਉਹ ਪਿਓ ਦੀ ਨਾ ਨਾ ਬਣਾਉਣ, ਉਹ ਸਾਰੇ ਨੂੰ ਬਰਾਬਰ ਸਮਝਣ।
ਉਹੀ ਤਾਂ ਕਹਿੰਦਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿੰਦਾ ਨਾ, ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ, ਫਿਰ ਹੋਰ ਵੀ ਬਣ ਸਕਦਾ ਕੋਈ ਜੀ।
ਨਹੀਂ, ਬਣ ਜੇ, ਬੜੇ ਬੜੇ ਬਣ ਗਿਆ, ਠੀਕ ਹੈ।
ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਸੀ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣ।
ਨਹੀਂ, ਅਸੀਂ ਤਾਂ ਕੋਈ ਨਹੀਂ ਕਹਿੰਦੇ।
ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ।
ਤੇ ਤੈਨੂੰ ਕੋਈ ਤਕਲੀਫ ਹੋਈ ਹੈ ਅੱਜ ਪ੍ਰਧਾਨ ਬਣਨ ਦਾ?
ਆ ਚਰਨ ਚੰਦੂ ਮਾਜਰਾ ਵੇਖ ਲਓ ਤੁਸੀਂ, ਚੰਦੂ ਮਾਜਰਾ ਕਿੰਨੇ ਇਲੈਕਸ਼ਨ ਲੜੇ ਆ ਜੀ? ਪੰਦਰਾਂ ਸੋਲਾਂ ਇਲੈਕਸ਼ਨ ਲੜੇ ਹੋਣਗੇ।
ਤੁਹਾਨੂੰ ਬਾਦਲ ਦੇ ਪ੍ਰਧਾਨ ਬਣਨ ਦੀ ਤਕਲੀਫ ਹੋਈ ਹੈ ਕਿ ਖੁਸ਼ੀ ਹੋਈ ਹੈ?
ਸਾਨੂੰ ਖੁਸ਼ੀ ਹੋਈ ਹੈ ਜੀ ਸੂਜੀ, ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਫੋਨ ਮੈਂ ਤਾਂ ਜੀ।
ਮੈਂ ਵਧਾਈਆਂ ਦੇ ਦੋ, ਬਸ ਠੀਕ ਹੈ। ਨਹੀਂ ਨਹੀਂ, ਉਹ ਮੈਨੂੰ ਕੋਈ ਮੇਰੀ ਨਾ ਚਿੰਤਾ ਕਰ, ਤੂੰ ਆਪਣਾ ਧਿਆਨ ਰੱਖ।
ਮੈਂ ਕਿਹਾ ਮਨ ਮਨ ਦੁਖੀ ਹੋਊਗਾ ਤੁਹਾਡਾ ਜੀ।
ਇਹ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਤਵਾਰ ਵਾਲੇ ਦਿਨ, ਜਿਸ ਦਿਨ ਵਿਸਾਖੀ ਦਾ ਦਿਹਾੜਾ ਸੀ, ਮੈਨੂੰ ਇੱਕ ਵਰਕਰ ਦਾ ਫੋਨ ਆਇਆ। ਮੈਂ ਆਪਣੇ ਸੁਭਾਅ ਦੇ ਅਨੁਸਾਰ ਫੋਨ ਚੱਕਿਆ, ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕਦੀ ਹਾਂ। ਜਿਸ ਵੇਲੇ ਉਹਨੇ ਫੋਨ ਕੀਤਾ, ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ, ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਿਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਹੋਏਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ, ਸਿਰ ਤੇ ਦਸਤਾਰ ਹੋਏਗੀ, ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ, ਤਾਂ ਉਹ ਸਿੱਖੀ ਨਾਲ ਅਕਾਲੀ ਦਲ ਨਾਲ ਸੰਬੰਧਿਤ ਹੋਏਗਾ। ਪਰ ਮੈਨੂੰ ਇਹ ਨਹੀਂ ਸੀ ਸਮਝ ਆਉਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਦਤਮੀਜ਼ੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਢੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ, ਫਿਰ ਨਾਲ video ਬਣਾਉਣੀ। ਮੈਂ ਸੋਚ ਨਹੀਂ ਸਕਦੀ।
ਕਿਉਂਕਿ ਮੇਰੇ ਤੇ ਦਿਮਾਗ ਸੀ ਵੀ ਸ਼ਾਇਦ ਇਹਦੇ ਅਕਾਲੀ ਦਲ ਦਾ ਦਰਦ ਹੋਵੇ, ਇਹ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰਾਂਗੇ। ਪਰ ਜਿਸ ਬਦਤਮੀਜ਼ੀ ਨਾਲ ਉਹਨਾਂ ਗੱਲਾਂ ਕੀਤੀਆਂ, ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚ ਰਹੀ ਸਾਂ ਕਿ ਅਕਾਲੀ ਅੱਜ ਇਸ ਕਿਰਦਾਰ ਦੇ ਹੋ ਗਏ ਕਿ ਧੀਆਂ ਭੈਣਾਂ ਦੀ ਕਿਰਦਾਰ ਕੁਸ਼ੀ ਕਰਨ ਲੱਗ ਪਏ, ਔਰਤ ਦੀ ਕੋਈ ਇੱਜ਼ਤ ਇਹਨਾਂ ਦੇ ਹੱਥ 'ਚ ਨਹੀਂ, ਇਹਨਾਂ ਦੇ ਦਿਮਾਗ 'ਚ ਨਹੀਂ ਰਹੀ। ਅਕਾਲੀ ਕਦੀ ਇਸ ਤਰ੍ਹਾਂ ਕਰ ਨਹੀਂ ਸਕਦਾ, ਉਹ ਪੰਥ ਪ੍ਰਸਤੀ ਹੋ ਸਕਦਾ। ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ, video ਦੇਖੀ, ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਹੋਏਗਾ, ਉਹਦੇ ਮੂੰਹੋਂ ਇਸ ਤਰ੍ਹਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰ ਫਿਰਿਆ ਹੀ ਸੀਗਾ, ਜਿਹੜਾ ਕਿ ਨਾ ਸਿਰ ਤੇ ਵਾਲ ਸੀ, ਨਾ ਚਿਹਰੇ ਤੇ ਕੋਈ ਦਾੜਾ ਸੀ। ਇਸ ਕਰਕੇ ਸਿਰ ਫਿਰਿਆ ਜਿਹੜਾ ਬੰਦਾ ਸੀ, ਉਹ ਮੇਰੇ ਨਾਲ ਗੱਲ ਕਰ ਰਿਹਾ ਸੀ। ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਭਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ, Facebook ਦੇ ਉੱਤੇ ਉਹਨੂੰ ਵਾਇਰਲ ਕੀਤੀ, ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ, ਇਹਨਾਂ ਦੇ IT wing ਨੇ ਇਹਨਾਂ ਨੇ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ ਤੁਸੀਂ? ਤੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ, ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ, ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤਾਂ ਕਦੀ ਬਖਸ਼ਿਆ ਹੀ ਨਹੀਂ। ਤੁਹਾਡੇ ਤੋਂ ਆਸ ਨਹੀਂ ਸੀ ਮੈਨੂੰ, ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਨਹੀਂ ਹੋ ਸਕੇ, ਉਹ ਕਿਸੇ ਔਰਤ ਦੇ, ਕਿਸੇ ਇੱਜ਼ਤਦਾਰ ਦੇ ਕਿਸ ਤਰ੍ਹਾਂ ਹੋਣਗੇ? ਸੋ ਮੈਂ ਸਮਝਦੀ ਹਾਂ ਕਿ ਇਹੀਓ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉਛਰੇਗਾ, ਤਾਂ ਇਸੇ ਕਾਰਨ ਹੀ ਅਸੀਂ ਇੱਕ ਸੀਟ ਤੇ ਆ ਕੇ ਰਹਿ ਗਏ। ਅੱਜ ਤਕਲੀਫ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਦਲ ਜਿਹੜਾ ਬਣਿਆ, ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ, ਬਦਤਮੀਜ਼ੀ ਕਰਕੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਢਾਹ ਲਾ ਰਹੇ ਹੈ, ਬਹੁਤ ਵੱਡੀ। ਜਦੋਂ ਮੈਂ ਸੁਣਿਆ ਸੀ, ਮੈਂ ਸੋਚਿਆ ਅਕਾਲੀ ਵਰਕਰ ਹੈ, ਸੁਣਨਾ ਮੇਰਾ ਫਰਜ਼ ਬਣਦਾ ਹੈ, ਪੰਥਕ ਹੋਏਗਾ, ਸੋਚ ਵੀ ਚੰਗੀ ਹੋਏਗੀ, ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰ ਫਿਰੇ ਜਿਹੜੇ ਹੈ ਬਿਲਕੁਲ ਘੋਣ ਮੋਹਨ, ਉਹ ਵੀ ਪੰਥ ਦੀਆਂ ਗੱਲਾਂ ਕਰਨ ਤੇ ਪੰਥ ਦਾ ਦਰਦ ਰੱਖਣ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹੁਣ ਇਹ ਹੋਛੇ ਹਥਿਆਰ ਨਾ ਵਰਤੋ। ਰਿਕਾਰਡਿੰਗ ਚੋਰੀ ਕਰਨਾ ਇੱਕ ਜੁਰਮ ਹੈ, ਰਿਕਾਰਡਿੰਗ ਬਿਨਾਂ ਪੁੱਛੇ ਤੋਂ ਕਰਨੀ ਇੱਕ ਜੁਰਮ ਹੈ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਇੱਕ ਵੱਡਾ ਜੁਰਮ ਹੈ। ਸੋ ਸੁਚੇਤ ਰਹੋ, ਮਤ ਸੋਚਿਓ ਕਿ ਤੁਸੀਂ ਇਸ ਤਰ੍ਹਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ, ਇਹਨੂੰ ਤੁਸੀਂ ਕਿਤੇ ਡੀਮੋਰਲਾਈਜ਼ ਕਰ ਸਕੋਗੇ ਜਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਕਿਸੇ ਨੂੰ ਨੀਵਾਂ ਦਿਖਾ ਸਕੋਗੇ। ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਜੋ ਵੀ ਰਹੇਗਾ, ਉਹ ਚੜ੍ਹਦੀ ਕਲਾ 'ਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।